ਲਿਖੀ ਚਿੱਠੀ ਸ਼ਾਹਜਹਾਨ ਨੇ, ਹੇ ਮਹਾਰਾਜ ਜੀ, 14 ਸਰਸਾਹੀ ਦੇ ਤੋਲ ਦੀ, 28 ਤੋਲੇ ਭਾਰ ਦੀ ਇੱਕ ਹਰੜ ਚਾਹੀਦੀ ਆ ਤੁਹਾਡੇ ਪਾਸੋਂ।
ਇਕ ਮਾਸੇ ਕੋ ਲੌਂਗ ਹੋਏ ਸੋ ਸੁਨ ਤੁਮ ਪਾਈ।
ਅਸੀਂ ਸੁਣਿਆ ਹੈ ਕਿ ਤੁਹਾਡੇ ਪਾਸ ਹੈ ਇੱਕ ਮਾਸੇ ਤੋਲ ਦਾ ਲੌਂਗ ਵੀ ਹੈ।
ਇਕ ਗਜ ਮੋਤੀ ਭੇਜੀਏ ਤੇ ਦੇਖਣ ਚਾਹੂ।
ਹੋਰ ਵੀ ਇਹਨੇ ਸਾਧ ਸੰਗਤ ਜੀ ਇੱਕ ਵਸਤੂ ਮੰਗ ਲਈ ਸ਼ਾਹਜਹਾਨ ਨੇ, ਇੱਕ ਗਜ ਮੋਤੀ ਭੇਜਿਓ, ਹਾਥੀ ਦੇ ਮੱਥੇ 'ਚੋਂ ਸਾਧ ਸੰਗਤ ਜੀ ਮੋਤੀ ਨਿਕਲਿਆ ਕਰਦੇ। ਬਜੰਤੀ ਮਾਲਾ ਤਾਂ ਸਾਰਿਆਂ ਨੇ ਸੁਣੀ ਹੋਣੀ ਹੈ, ਕਹਿੰਦੇ ਭਗਵਾਨ ਦੇ ਕੰਠ 'ਚ ਪਹਿਰੀ ਹੁੰਦੀ ਹੈ। ਇਹ ਸਾਧ ਸੰਗਤ ਜੀ ਜਿਹੜੇ 6 ਮੋਤੀ ਹੁੰਦੇ ਨੇ ਬਜੰਤੀ ਮਾਲਾ 'ਚ, ਵਿਸ਼ਨੂੰ ਭਗਵਾਨ ਜੀ ਗਲ 'ਚ ਪਹਿਨਦੇ ਨੇ। ਸਵੰਤੀ ਬੂੰਦ ਜਿਹੜੀ ਗਿਰਦੀ ਆ ਨਾ ਆਕਾਸ਼ ਦੇ ਵਿੱਚੋਂ, ਜਿਹਨੂੰ ਬੀਹਾ ਪ੍ਰਯੋ ਪ੍ਰਯੋ ਕਰਕੇ ਲੋਚਦਾ ਰਹਿੰਦਾ ਹੈ, ਉਹ ਖਾਲਸਾ ਜੀ ਬਾਂਸੀ ਸਿੱਪੀ ਸੂਕਰੀ ਗਿਰੀ ਕਰੀ ਮਟਸਾਲ, ਇਹ ਖਟ ਮੋਤੀ ਪੋਈਏ ਬਜੈ।